ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਪੰਜਾਬ ਦੇ ਭਖਦੇ ਮਸਲਿਆਂ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਇੱਕ ਇੱਕ ਕਰਕੇ ਪੰਜਾਬ ਦੇ ਮਸਲੇ ਚਰਚਾ ਦੇ ਵਿੱਚ ਲਿਆਵਾਂਗੇ। ਇੱਕ ਬੜਾ ਅਹਿਮ ਵਿਸ਼ਾ ਜਿਹੜਾ ਰਿਫਾਈਨਰੀ ਦਾ, ਬਠਿੰਡਾ ਦੇ ਵਿੱਚ ਜਬਰੀ ਵਸੂਲੀ ਦਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਉੱਠਿਆ ਸੀ। ਹੁਣ ਐਮਐਲਏ ਬਲਜਿੰਦਰ ਕੌਰ ਨੇ ਮੁੱਦੇ ਨੂੰ ਚੁੱਕਿਆ, ਇੱਕ ਪੱਤਰ ਲਿਖ ਦਿੱਤਾ, ਐਸਐਸਪੀ ਨੂੰ ਲਿਖਿਆ। ਉਹਨਾਂ ਨੇ ਕਿਹਾ ਸਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ, ਇਹ ਡਿਪਟੀ ਕਮਿਸ਼ਨਰ ਦੇਖਣਗੇ, ਉਹਨਾਂ ਨੂੰ ਦੇ ਦਿੱਤਾ ਗਿਆ। ਅਸਲ ਦੇ ਵਿੱਚ ਜੜ ਕੀ ਹੈ ਇਸ ਮਸਲੇ ਦੀ, ਰਿਫਾਈਨਰੀ ਦੇ ਵਿੱਚ ਹੁੰਦੀ ਜਬਰੀ ਵਸੂਲੀ ਦੀ, ਇਸ ਦੇ ਉੱਤੇ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਇੱਕ ਹੋਰ ਇੰਪੋਰਟੈਂਟ ਵਿਸ਼ਾ ਹੈ ਬਿਕਰਮ ਸਿੰਘ ਮਜੀਠੀਆ ਵਾਲਾ। ਦੂਜੀ ਵਾਰ ਪੇਸ਼ੀ ਤੇ ਪਹੁੰਚ ਜਾਂਦੇ ਨੇ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੇ ਨੇ ਸਰਕਾਰ ਦੇ ਉੱਤੇ, ਉਸ ਦੀ ਜੜ ਕੀ ਹੈ, ਇਸ ਦੇ ਉੱਤੇ ਵੀ ਗੱਲ ਹੋਣੀ ਹੈ। ਨਾਲ ਗੱਲ ਕਰਾਂਗੇ ਨਵਜੋਤ ਸਿੰਘ ਸਿੱਧੂ ਦੀ, ਜਿਹੜੇ ਕਹਿ ਰਹੇ ਆ ਕਿ ਉਹਨਾਂ ਦੀ ਪਾਰਟੀ ਦੇ ਵਿੱਚ ਉਹਨਾਂ ਦੇ ਸਾਥੀ ਪੰਜਾਬ ਦੇ ਮੁੱਦੇ ਚੁੱਕਣ ਤੋਂ ਵੀ ਹੁਣ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਕਹਿਣ ਦੀ ਕੀ ਕੋਸ਼ਿਸ਼ ਕੀਤੀ ਅਸਲ ਦੇ ਵਿੱਚ, ਇਸ ਦਾ ਕੀ ਕਹਿਣਾ ਹੈ, ਮਤਲਬ ਕੀ ਹੈ, ਸੰਕੇਤ ਕੀ ਨੇ, ਇਸ ਦੀ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਭੁੱਲਰ ਸਾਹਿਬ, ਜੇ ਰਿਫਾਈਨਰੀ ਵਾਲੇ ਮਸਲੇ ਦੀ ਗੱਲ ਕੀਤੀ ਜਾਵੇ, ਉਸ ਦੇ ਉੱਤੇ ਜਿਹੜੀ ਪਹਿਲਾਂ ਪਿਛੋਕੜ ਤੇ ਜ਼ਰੂਰ ਲੈ ਕੇ ਜਾਓ, ਦਰਅਸਲ ਇਹ ਜਬਰੀ ਵਸੂਲੀ ਦਾ ਮਸਲਾ ਹੈ ਕੀ ਰਿਫਾਈਨਰੀ ਦਾ?
ਸੰਦੀਪ, ਸਭ ਤੋਂ ਵੱਡੀ ਗੱਲ ਕਿ ਜਿਹੜੀ ਬਠਿੰਡਾ ਰਿਫਾਈਨਰੀ ਸੀ, ਇਹ ਪੰਜਾਬ ਵਾਸਤੇ ਇੱਕ ਵਰਦਾਨ ਸੀ। ਜਦੋਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਤੇ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਤਾਂ ਉਹਨਾਂ ਨੇ ਪੰਜਾਬ ਨੂੰ ਇੱਕ ਤੋਹਫਾ ਦਿੱਤਾ ਸੀ। ਪਰ ਬਦਕਿਸਮਤੀ ਨਾਲ ਜਿਹੜਾ ਸਾਨੂੰ ਇੱਕ ਵਰਦਾਨ ਮਿਲਿਆ ਸੀ, ਉਹ ਸਾਡੇ ਪੋਲੀਟੀਸ਼ੀਅਨਾਂ ਕਰਕੇ, ਸਾਡੀਆਂ ਸਰਕਾਰਾਂ ਕਰਕੇ ਇੱਕ ਪਾਪ ਬਣਦਾ ਜਾ ਰਿਹਾ, ਇੱਕ ਸਾਡੇ ਤੇ ਧੱਬਾ ਲੱਗਦਾ ਜਾ ਰਿਹਾ, ਕਿਉਂਕਿ ਬੇੜਾ ਗਰਕ ਹੋ ਚੁੱਕਾ ਪੰਜਾਬ ਦੇ ਉਹਨਾਂ ਪੋਲੀਟੀਸ਼ੀਅਨਾਂ ਦਾ, ਸਿਆਸੀ ਲੀਡਰਾਂ ਦਾ, ਜਿਨ੍ਹਾਂ ਨੇ ਉਹਦੇ 'ਚ ਹਿੱਸਾ ਪੱਤੀ ਵੱਖ-ਵੱਖ ਤਰ੍ਹਾਂ ਦੇ, ਜੇ ਉੱਥੋਂ ਸਵਾਹ ਨਿਕਲ ਰਹੀ ਹੈ ਉਹਦੀ ਢੋਵਾ ਢਵਾਈ, ਟਰਾਂਸਪੋਰਟ, ਐਕਸਟੋਰਸ਼ਨ ਮਨੀ, ਜਿਹੜਾ ਹੁਣ ਬਲਜਿੰਦਰ ਕੌਰ ਹੋਣਾਂ ਮਸਲਾ ਚੁੱਕਿਆ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਆਖਰ 22 ਮਹੀਨੇ ਦੀ ਸਰਕਾਰ ਹੋ ਚੁੱਕੀ ਔਰ ਬਲਜਿੰਦਰ ਕੌਰ ਹੋਣਾਂ ਨੂੰ ਹੁਣ ਜਿਹੜਾ ਇੱਕ ਲੱਗਾ ਕਿ ਉੱਥੇ ਜਿਹੜਾ ਮਸਲਾ ਬੜਾ ਗੰਭੀਰ ਉੱਠਿਆ। ਔਰ ਸਭ ਤੋਂ ਵੱਡੀ ਗੱਲ ਕਿ ਆਖਰ ਇੱਕ ਚਰਚਾ ਸ਼ੁਰੂ ਹੋ ਚੁੱਕੀ ਆ ਕਿ ਜੇ ਸੂਬਾ ਸਰਕਾਰ ਦੀ ਇੱਕ ਐਮਐਲਏ, ਜਿਹਦੇ ਕੋਲ ਇੱਕ ਕੈਬਨਿਟ ਮਿਨਿਸਟਰ ਦਾ ਸਟੇਟਸ ਆ, ਉਹਦਾ ਜਿਹੜਾ ਰੌਲਾ ਵਾ, ਉਹ ਰੌਲੇ ਦਾ ਰਾਜ਼ ਕੀ ਆ ਤੇ ਉਹ ਰੌਲਾ ਕੀ ਮੁੱਖ ਮੰਤਰੀ bhagwant mann ਨੂੰ ਹੁਣ ਤੱਕ ਉਹਨਾਂ ਦਾ ਰੌਲਾ ਸੁਣਾਈ ਦਿੱਤਾ ਕਿ ਨਹੀਂ ਦਿੱਤਾ ਹੈਗਾ, ਇਹ ਇੱਕ ਸਭ ਤੋਂ ਵੱਡਾ ਸਵਾਲ ਆ।
ਜੀ ਜੀ
ਉਹ ਐਸਐਸਪੀ ਨੂੰ ਚਿੱਠੀ ਲਿਖਦੇ ਨੇ, ਹਾਲਾਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਜਿਹੜੀ ਡਿਪਟੀ ਕਮਿਸ਼ਨਰ ਦੇ ਰਾਈਟ ਨੇ। ਹੁਣ ਐਸਐਸਪੀ ਨੇ ਡਿਪਟੀ ਕਮਿਸ਼ਨਰ ਨੂੰ ਕਹਿਤਾ ਕਿ ਤੁਸੀਂ ਉਹਨਾਂ ਨੂੰ ਭੇਜੋ, ਕਿਉਂਕਿ ਜਿਹੜਾ ਪੁਲਿਸ ਦਾ ਮਸਲਾ ਉਹ ਤੇ ਹੈ ਇੱਕ ਕਾਨੂੰਨ ਵਿਵਸਥਾ ਦੇ ਨਾਲ ਜੁੜਿਆ ਹੁੰਦਾ। ਹੁਣ ਅਗਰ ਉਹਨੂੰ ਲੱਗਦਾ ਡਿਪਟੀ ਕਮਿਸ਼ਨਰ ਨੂੰ ਇੱਕ ਮਸਲਾ ਗੰਭੀਰ ਆ ਜਾਂ ਬਲਜਿੰਦਰ ਕੌਰ ਨੂੰ ਲੱਗਦਾ ਕਿ ਬਹੁਤ ਵੱਡਾ ਮਸਲਾ, ਤੇ ਫਿਰ ਸਭ ਤੋਂ ਵੱਡੀ ਗੱਲ ਹੈ ਕਿ 22 ਮਹੀਨੇ ਦੀ ਸਰਕਾਰ ਹੋ ਚੁੱਕੀ ਆ ਤੇ ਆਖਰ ਇਹ ਰੌਲਾ ਹੁਣ ਕਿਉਂ ਪਿਆ?
ਜੀ
ਕਿਤੇ ਨਾ ਕਿਤੇ ਇਹ ਰੌਲੇ ਦਾ ਰਾਜ਼ ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਆ।
ਜੀ
ਹੁਣ ਬਲਜਿੰਦਰ ਕੌਰ ਹੁਣੀ ਤੇ ਕਹਿ ਰਹੇ ਨੇ ਕਿ ਜੇ ਲੋਕ ਧਰਨਾ ਲਾਉਣਗੇ ਤੇ ਮੈਂ ਧਰਨੇ ਦੇ ਵਿੱਚ ਬੈਠਾਂਗੇ। ਦੋ ਤਰ੍ਹਾਂ ਦੇ ਸਵਾਲ, ਇੱਕ ਤੇ ਜਨਤਾ ਰੌਲੇ ਦਾ ਰਾਜ਼ ਲੱਭਣਾ ਚਾਹੁੰਦੀ ਕਿ ਆਖਰ ਰਾਜ਼ ਦੀ ਵਜ੍ਹਾ ਕੀ ਹੈ, ਔਰ ਦੂਜਾ ਬਲਜਿੰਦਰ ਕੌਰ ਹੁਣੀ ਆਪਣੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਟਹਿਰੇ ਵਿੱਚ ਖੜਾ ਕਰ ਰਹੇ ਨੇ। ਇਹ ਦੋ ਸਵਾਲ ਨੇ।
ਤੀਜਾ ਸਵਾਲ ਇਹ ਹੈ ਕਿ ਜਦੋਂ ਪਿਛਲੀਆਂ ਸਰਕਾਰਾਂ ਸੀ, ਚਾਹੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਜਾਂ ਫਿਰ congress party, ਉਦੋਂ ਵੀ ਬਠਿੰਡੇ ਦੇ ਜਿਹੜੇ ਰਿਫਾਈਨਰੀ ਵਾਲੇ ਅਫਸਰ ਨੇ ਸੰਬੰਧਿਤ, ਉਹ ਚੀਕਾਂ ਮਾਰਦੇ ਸੀ, ਉਹਨਾਂ ਦੀਆਂ ਚੀਕਾਂ ਕਿਸੇ ਨੂੰ ਨਹੀਂ ਸੁਣਾਈ ਨਹੀਂ ਦਿੱਤੀਆਂ, ਉਹਨਾਂ ਦਾ ਦੁੱਖ ਤਕਲੀਫ ਕਿਸੇ ਨੂੰ ਨਹੀਂ ਸੁਣਾਈ ਨਹੀਂ ਦਿੱਤਾ, ਕਿਉਂਕਿ ਹਰ ਇੱਕ ਦਾ ਉੱਥੇ ਹਿੱਸਾ ਪੱਤੀ ਸੀ। ਜਿਹਦੀ ਸਰਕਾਰ ਸੀ ਉਹਨੂੰ ਵਾਧੂ ਪੈਸੇ ਮਿਲਦੇ ਸੀ, ਜਿਹੜੇ ਉੱਥੇ ਆਪੋਜੀਸ਼ਨ ਦੇ ਲੀਡਰ ਉਹਨਾਂ ਨੂੰ ਘੱਟ ਹਿੱਸਾ ਪੱਤੀ ਮਿਲਦੀ ਸੀ। ਇਹ ਸੱਚਾਈ ਹੈ, ਉਸ ਇਲਾਕੇ ਦੇ ਲੋਕ ਉੱਥੇ ਜਿਹੜੇ ਅਫਸਰ ਰਹਿ ਚੁੱਕੇ ਉਹਨਾਂ ਨੂੰ ਪਤਾ ਵਾ ਨਿੱਕੀ ਨਿੱਕੀ ਗੱਲ ਦਾ। ਪਰ ਹੁਣ ਇਹ ਬਹੁਤ ਵੱਡਾ ਸਵਾਲ ਖੜਾ ਕੀਤਾ ਬਲਜਿੰਦਰ ਕੌਰ ਹੋਣਾ ਨੇ, ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਵੀ ਕਟਹਿਰੇ ਵਿੱਚ ਖੜਾ ਕਰ ਦਿੱਤਾ ਔਰ ਲਾਜ਼ਮੀ ਤੌਰ ਤੇ ਸਰਕਾਰ ਵੀ ਕਟਹਿਰੇ ਵਿੱਚ ਆ ਗਈ, ਕਿਉਂਕਿ ਜੇ ਜ਼ਿਲ੍ਹਾ ਪ੍ਰਸ਼ਾਸਨ ਦਾ ਸਵਾਲ ਆ ਤੇ ਉਹ ਸਰਕਾਰ ਦਾ ਪਾਰਟ ਹੈ, ਸਰਕਾਰ ਦਾ ਹਿੱਸਾ, ਔਰ ਇਹ ਇੱਕ ਬਹੁਤ ਵੱਡਾ ਮਸਲਾ ਹੈਗਾ। ਔਰ ਇਹਦੇ 'ਚ ਜਦੋਂ ਵੀ ਇੱਥੇ ਮਸਲੇ ਉੱਠਦੇ ਰਹੇ ਨੇ ਬਠਿੰਡਾ ਰਿਫਾਈਨਰੀ ਨੂੰ ਲੈ ਕੇ, ਚਾਹੇ ਉਹ ਟਰਾਂਸਪੋਰਟ ਵਾਲਾ ਮਸਲਾ ਹੋਵੇ, ਚਾਹੇ ਕਬਜ਼ੇ ਵਾਲਾ ਮਸਲਾ ਹੋਵੇ, ਚਾਹੇ ਯੂਨੀਅਨ ਵਾਲਾ ਮਸਲਾ ਹੋਵੇ, ਢੋਆ ਢੁਆਈ ਦਾ ਮਸਲਾ ਹੋਵੇ, ਉਹ ਕਹਿ ਸਕਦੇ ਕਿ ਉਸ ਹਮਾਮ ਦੇ ਵਿੱਚ ਕਹਿੰਦੇ ਹੁੰਦੇ ਨਾ ਕਿ ਸਭ ਨੰਗੇ ਨੇ, ਤੇ ਬਠਿੰਡਾ ਰਿਫਾਈਨਰੀ ਦੇ ਮਸਲੇ ਵਿੱਚ ਸਭ ਨੰਗੇ ਨੇ। ਪਰ ਹੁਣ ਸਵਾਲ ਬਲਜਿੰਦਰ ਕੌਰ ਹੋਣਾ ਦਾ ਕਿ ਇੱਕ ਡੀਸੀ ਐਸਐਸਪੀ ਨੂੰ ਚਿੱਠੀ ਲਿਖ ਰਹੇ ਨੇ, ਤੁਸੀਂ ਇਹ ਮਸਲਾ ਮੁੱਖ ਮੰਤਰੀ ਕੋਲ ਕਿਉਂ ਨਹੀਂ ਉਠਾਇਆ? ਇਹ ਆਪਣੇ ਆਪ 'ਚ ਵੱਡਾ ਸਵਾਲ ਆ। ਔਰ ਇੱਕ ਐਡੀ ਵੱਡੀ ਬਠਿੰਡਾ ਰਿਫਾਈਨਰੀ, ਸਾਡੇ ਕੋਲ ਪੰਜਾਬ 'ਚ ਇਸ ਤੋਂ ਵੱਡਾ ਕੋਈ ਪ੍ਰੋਜੈਕਟ ਨਹੀਂ ਹੈਗਾ, ਚਾਹੇ ਹਾਲਾਂਕਿ ਉਹ ਇੱਕ ਪੋਲੀਟੀਕਲ ਪ੍ਰੋਜੈਕਟ ਕਹਿ ਦੋ ਕਿ ਵਾਜਪਾਈ ਸਾਹਿਬ ਨੇ ਬਾਦਲ ਸਾਹਿਬ ਨੂੰ ਇੱਕ ਤੋਹਫਾ ਦੇ ਦਿੱਤਾ ਹੋਊਗਾ ਕਿ ਤੁਹਾਡੇ ਸੂਬੇ 'ਚ ਅਸੀਂ ਐਡੀ ਵੱਡੀ ਰਿਫਾਈਨਰੀ ਲਾ ਰਹੇ ਨੇ, ਉਹ ਇੱਕ ਤੋਹਫਾ ਮੰਨਿਆ ਜਾ ਸਕਦਾ। ਲੇਕਿਨ ਉਹ ਜਿਹੜਾ ਤੋਹਫੇ ਨੂੰ ਸਾਡੇ ਸਿਆਸੀ ਲੀਡਰਾਂ ਨੇ ਉਹ ਤੋਹਫੇ ਨੂੰ ਜਿਹੜਾ ਉਹ ਘੁਣ ਲੱਗਾ ਨਾ ਜੀ, ਉਹ ਇੱਕ ਜਿੰਨੇ ਵੀ ਉੱਥੇ ਅਫਸਰ ਰਹਿ ਕੇ ਗਏ ਨੇ ਉਹਨਾਂ ਦੀਆਂ ਚੀਕਾਂ ਕਦੀ ਸੁਣੀਆਂ ਨਹੀਂ, ਉਹ ਨਾ ਵਿਧਾਨ ਸਭਾ ਦੇ ਵਿੱਚ ਉਹ ਚੀਕਾਂ ਸੁਣਾਈ ਦਿੱਤੀ ਹੈ ਤੇ ਨਾ ਹੀ ਮੁੱਖ ਮੰਤਰੀ ਦਫ਼ਤਰ ਤੱਕ ਪਹੁੰਚੀਆਂ ਨੇ ਉਹਨਾਂ ਦੀਆਂ ਚੀਕਾਂ। ਲੇਕਿਨ ਉੱਥੇ ਬਹੁਤ ਸਾਰੇ ਅਜਿਹੇ ਵੰਨ ਸੁਵੰਨੇ ਲੀਡਰ ਰਹੇ ਨੇ ਹਰ ਪਾਰਟੀ ਦੇ, ਜਿਨ੍ਹਾਂ ਤੇ ਉਂਗਲਾਂ ਉੱਠਦੀਆਂ ਰਹੀਆਂ ਨੇ।
ਜੀ, ਜਿਵੇਂ ਤੁਸੀਂ ਵਿਸਥਾਰ ਨਾਲ ਦੱਸਿਆ, ਦਰਅਸਲ ਇਹ ਮਸਲਾ ਹੈ ਕੀ ਹੈ, ਕੌਣ ਕਿੱਥੇ ਕਿੰਨੀ ਵਸੂਲੀ ਕਰਦਾ ਰਿਹਾ ਹੈ, ਆਪੋਜੀਸ਼ਨ ਵਾਲੇ ਕਿਵੇਂ ਕਰਦੇ ਰਹੇ ਜਾਂ ਸੱਤਾ ਧਿਰ ਵਾਲੇ, ਤਾਂ ਇਸ ਮਸਲੇ ਦੀ ਹੁਣ ਜੜ ਫਿਰ ਖਤਮ ਕਿਵੇਂ ਹੋਵੇਗੀ ਜੇਕਰ ਸੱਤਾ ਧਿਰ ਦੀ ਇੱਕ ਵਿਧਾਇਕ ਨੂੰ ਇਹ ਸਵਾਲ ਕਰਨੇ ਪੈ ਰਹੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਇਹ ਤੇ ਆਪਣੇ ਆਪ 'ਚ ਕਿ ਜਦੋਂ ਇੱਕ ਸਰਕਾਰ ਦਾ ਕੋਈ ਐਮਐਲਏ ਜਾਂ ਸਰਕਾਰ ਦੇ ਨਾਲ ਜੁੜਿਆ ਹੋਇਆ ਕੋਈ ਹਸਤੀ ਜਾਂ ਵਿਸ਼ੇਸ਼ ਸ਼ਖਸੀਅਤ ਜੇ ਮੁੱਦਾ ਉਠਾਉਂਦੀ ਹੈ ਕਿ ਤੇ ਆਪਣੇ ਆਪ 'ਚ ਇੱਕ ਬੜਾ ਨਾਜ਼ੁਕ ਮਸਲਾ ਬਣ ਜਾਂਦਾ ਹੈਗਾ ਕਿ ਆਖਿਰ ਜੇ ਸਰਕਾਰ ਦਾ ਬੰਦਾ ਸਵਾਲ ਖੜੇ ਕਰ ਰਿਹਾ ਤਾਂ ਉਹ ਤੇ ਇੱਕ ਜਾਂਚ ਦਾ ਵਿਸ਼ਾ ਬਣ ਜਾਂਦਾ ਹੈਗਾ ਕਿ ਆਖਿਰ ਉਹ ਸੱਚਾਈ ਪੰਜਾਬ ਜਾਣਨਾ ਚਾਹੁੰਦੇ ਨੇ ਕਿ ਬਠਿੰਡਾ ਰਿਫਾਈਨਰੀ ਦੇ ਵਿੱਚ ਜੋ ਕੁਝ ਵਾਪਰਿਆ ਜਾਂ ਬਲਜਿੰਦਰ ਕੌਰ ਦੇ ਕੰਨਾਂ 'ਚ ਕੁਝ ਪਿਆ, ਕਿਉਂਕਿ ਉਹਨਾਂ ਨੂੰ ਕੋਈ ਨਾ ਕੋਈ ਤਾਂ ਕਿਸੇ ਨੇ ਜਾਣਕਾਰੀ ਦਿੱਤੀ ਹੋਊਗੀ ਕਿ ਇਹ ਜਿਹੜਾ ਮਸਲਾ ਉੱਠਿਆ ਹੈਗਾ, ਇਸ ਮਸਲੇ ਦੀ ਜਾਂਚ ਕਰਾਉਣੀ ਬਣਦੀ ਨਹੀਂ। ਉਹਨਾਂ ਕੋਲ ਖੁਦ ਇੱਕ ਐਮਐਲਏ ਨੇ ਔਰ ਦੂਜਾ ਸਟੇਟ ਕੈਬਨਿਟ ਮਿਨਿਸਟਰ ਦਾ ਉਹਨਾਂ ਕੋਲ ਦਰਜਾ, ਤੇ ਉਹਨਾਂ ਦੇ ਇਸ ਮਸਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਜਿਹੜੀ ਬਠਿੰਡਾ ਰਿਫਾਈਨਰੀ ਦੇ ਵਿੱਚ ਕਿਹੜੇ ਲੋਕ ਨੇ ਜਿਹੜਾ ਉੱਥੇ 2 ਨੰਬਰ ਦਾ ਕੰਮ ਕਰ ਰਹੇ ਨੇ, ਬਦਨਾਮ ਕਰ ਰਹੇ ਨੇ। ਬਠਿੰਡਾ ਰਿਫਾਈਨਰੀ ਇੱਕ ਸਾਡੇ ਵਾਸਤੇ ਵੱਡਾ ਪ੍ਰੋਜੈਕਟ ਆ, ਤੇ ਅਗਰ ਅਜਿਹੇ ਪ੍ਰੋਜੈਕਟਾਂ ਦੇ ਵਿੱਚ ਹਿੱਸਾ ਪੱਤੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਬੜੇ ਸਵਾਲ ਖੜੇ ਉੱਠਦੇ ਨੇ। ਇਸ ਕਰਕੇ ਹੁਣ ਤੇ ਚਾਹੀਦਾ ਬਲਜਿੰਦਰ ਕੌਰ ਹੋਣਾ ਨੇ ਅਗਰ ਉਹਨਾਂ ਨੇ ਗੱਲ ਛੇੜ ਹੀ ਲਈ ਹੈ ਤੇ ਉਹਨਾਂ ਨੂੰ ਚਾਹੀਦਾ ਕੋਈ ਲੌਜੀਕਲ ਐਂਡ ਤੇ ਲੈ ਕੇ ਜਾਣ।
ਜੀ ਹੂੰ
ਇਹ ਤਾਂ ਨਹੀਂ ਹੋ ਸਕਦਾ ਕਿ ਤੁਸੀਂ ਅੱਜ ਆਵਾਜ਼ ਉਠਾਈ, ਐਸਐਸਪੀ ਨੂੰ ਚਿੱਠੀ ਲਿਖ ਦਿੱਤੀ ਹੈ, ਉਸ ਤੋਂ ਬਾਅਦ ਤੁਸੀਂ ਚੁੱਪ ਕਰ ਦਿਓ।
ਜੀ
ਹੁਣ ਸਵਾਲ ਬਲਜਿੰਦਰ ਕੌਰ ਹੋਣੀ ਜੇ ਚੁੱਪ ਹੁੰਦੀ ਹੈ ਤੇ ਫਿਰ ਆਪਣੇ ਆਪ 'ਚ ਇੱਕ ਹੋਰ ਸੀਰੀਅਸ ਮਸਲਾ ਬਣ ਜਾਂਦਾ। ਇਹਨਾਂ ਦਾ ਨਤੀਜਾ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੀਦਾ ਕਿ ਹੁਣ ਕਿਹੜੇ ਲੋਕ ਦੋਸ਼ੀ ਨੇ ਜਿਹੜੇ ਬਲਜਿੰਦਰ ਕੌਰ ਦੀ ਚਿੱਠੀ ਦੇ ਮੁਤਾਬਕ ਜੋ ਕੁਝ ਬਠਿੰਡਾ ਰਿਫਾਈਨਰੀ ਦੇ ਵਿੱਚ ਹੋਇਆ। ਤੀਜਾ ਸਵਾਲ ਇਹ ਸਭ ਤੋਂ ਵੱਡਾ ਇਹ ਆ ਜਾਂਦਾ ਇਸ ਮਸਲੇ ਦੇ ਵਿੱਚ, ਉਹ ਕਹਿ ਰਹੇ ਨੇ ਕਿ ਜੇ ਲੋਕਾਂ ਨੇ ਧਰਨਾ ਲਾਇਆ ਤੇ ਮੈਂ ਧਰਨੇ ਦੇ ਵਿੱਚ ਬੈਠਾਂਗੀ। ਹੁਣ ਇੱਕ ਸਰਕਾਰ ਦਾ ਨੁਮਾਇੰਦਾ ਅਗਰ ਲੋਕਾਂ ਦੇ ਧਰਨੇ ਦੇ ਵਿੱਚ ਸ਼ਮੂਲੀਅਤ ਕਰਦਾ, ਉਹ ਆਪਣੇ ਆਪ 'ਚ ਇੱਕ ਵੱਡਾ ਰੌਲਾ।
ਜੀ
ਤੇ ਉਹ ਹੁਣ ਇਹ ਸਾਰੀ ਜਾਂਚ ਦਾ ਵਿਸ਼ਾ, ਔਰ ਇਸ ਮਸਲੇ ਦੇ ਵਿੱਚ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਇੱਕ ਨਿਰਪੱਖ ਜਾਂਚ ਕਰਨੀ ਚਾਹੀਦੀ ਹੈ, ਔਰ ਬਲਜਿੰਦਰ ਕੌਰ ਉਹਨਾਂ ਨੂੰ ਚਾਹੀਦਾ ਕਿ ਅਗਰ ਤੁਹਾਡੀ ਜ਼ਿਲ੍ਹਾ ਪ੍ਰਸ਼ਾਸਨ ਨਹੀਂ ਸੁਣ ਰਿਹਾ, ਜੇ ਨਹੀਂ ਪੁਲਿਸ ਪ੍ਰਸ਼ਾਸਨ ਸੁਣ ਰਿਹਾ ਜਾਂ ਜੇ ਸਿਵਲ ਪ੍ਰਸ਼ਾਸਨ ਨਹੀਂ ਸੁਣ ਰਿਹਾ, ਤੇ ਤੁਹਾਡੇ ਕੋਲ ਤਾਂ ਦਰਵਾਜ਼ੇ ਬਹੁਤ ਨੇ।
ਹੂੰ
ਤੁਸੀਂ ਤਾਂ ਮੁੱਖ ਮੰਤਰੀ ਨੂੰ ਮਿਲ ਸਕਦੇ ਹੋ, ਤੁਸੀਂ ਮੁੱਖ ਸਕੱਤਰ ਨੂੰ ਮਿਲ ਸਕਦੇ ਹੋ, ਤੁਸੀਂ ਹੋਮ ਸੈਕਟਰੀ ਨੂੰ ਮਿਲ ਸਕਦੇ ਹੋ, ਤੁਸੀਂ ਡੀਜੀਪੀ ਨੂੰ ਮਿਲ ਸਕਦੇ ਨਾ।
ਹੂੰ ਜੀ
ਇਹ ਜਾਂਚ ਦਾ ਵਿਸ਼ਾ, ਪਰ ਇਹ ਬਹੁਤ ਸੀਰੀਅਸ ਮਸਲਾ ਕਿ ਇੱਕ ਕੋਈ ਚੁਣਿਆ ਹੋਇਆ ਐਮਐਲਏ ਪਾਰਟੀ ਉਹਨਾਂ ਦੀ ਸਰਕਾਰ ਹੋਵੇ ਤੇ ਉਹ ਅਗਰ ਇਦਾਂ ਦੇ ਮਸਲੇ ਉੱਠਦੇ ਨੇ ਤੇ ਆਪਣੇ ਆਪ 'ਚ ਹੈ ਕਿ ਜਿਹੜਾ ਸਵਾਲ ਖੜੇ ਹੋ ਜਾਂਦੇ ਨੇ ਫਿਰ ਸੰਦੀਪ ਕਿ ਜਿਹੜਾ ਮਾਈਨਿੰਗ ਮਾਫੀਆ ਜਾਂ ਜਿਹੜੇ ਵੰਨ ਸੁਵੰਨੇ ਮਾਫੀਏ ਸੀ ਉਹ ਪੰਜਾਬ 'ਚ ਫਿਰ ਚੱਲ ਰਹੇ ਨੇ।
ਜੀ ਜੀ
ਇਹੋ aam aadmi party ਕਹਿ ਰਹੀ ਸੀ ਨਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਮਾਫੀਏ ਬਹੁਤ ਨੇ, ਤੇ ਇਹਦਾ ਮਤਲਬ ਅੱਜ ਵੀ ਤੁਹਾਡੀ ਸਰਕਾਰ ਦੇ ਵਿੱਚ ਵੀ ਮਾਫੀਏ, ਜਿਹੜੇ ਮਾਫੀਏ ਲੋਕੀ ਚਲਾ ਰਹੇ ਉਹਨਾਂ ਨੂੰ ਕੋਈ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ।
ਹੂੰ ਹੂੰ ਇਹ ਬੜਾ ਗੰਭੀਰ ਮੁੱਦਾ ਹੈ ਕਿ ਇਹਨਾਂ ਮਾਫੀਆ ਨੂੰ ਕਿਵੇਂ ਰੋਕਦੀ ਹੈ ਸਰਕਾਰ, ਆਪ ਸਰਕਾਰ। ਪਰ ਇੱਕ ਸਿਆਸੀ ਅੱਜ ਖਬਰ ਬੜੀ ਹਲਚਲ ਵਾਲੀ ਸੀ ਪਟਿਆਲੇ ਵਾਲੇ ਪਾਸੇ, ਕਿਉਂਕਿ ਬਿਕਰਮ ਮਜੀਠੀਆ ਬੜੇ ਦੁਖੀ ਨਜ਼ਰ ਆਏ ਔਰ ਤੰਜ ਕੱਸਦੇ ਵੀ ਨਜ਼ਰ ਆਏ। ਕਹਿੰਦੇ ਕਿ ਪੰਜਵੀਂ ਪੇਸ਼ੀ ਹੋ ਚੱਲੀ ਹੈ, ਕੁਝ ਕੱਢਣ ਪਾਉਣ ਨੂੰ ਹੈ ਨਹੀਂ, ਮੈਨੂੰ ਤੰਗ ਕੀਤਾ ਜਾ ਰਿਹਾ। ਸਰਕਾਰ ਨੇ ਜੇ ਪਰਚਾ ਹੀ ਦਰਜ ਕਰਨਾ, ਝੂਠਾ ਸੱਚਾ ਕਰ ਦਿਓ, ਫਿਰ ਭੁਗਤ ਲਵਾਂਗੇ ਅਸੀਂ। ਉਹਨਾਂ ਨੇ ਤਾਂ ਅਰਵਿੰਦ ਕੇਜਰੀਵਾਲ ਨੂੰ ਵੀ ਹੱਲਾਸ਼ੇਰੀ ਦੇਤੀ, ਕੋਈ ਨਹੀਂ ਮੈਂ ਤੁਹਾਡੇ ਨਾਲ ਖੜਾ 3 ਤਰੀਕ ਨੂੰ।
ਦੇਖੋ ਸੰਦੀਪ, ਇਹ ਜਿਹੜਾ ਬਿਕਰਮ ਸਿੰਘ ਮਜੀਠੀਆ ਵਾਲਾ ਕੇਸ ਨਾ, ਇਹ ਤਾਂ ਵਾਕਈ ਹੁਣ ਇਸ ਕੇਸ ਦਾ ਵੀ ਇੱਕ ਨਤੀਜਾ ਬਾਹਰ ਆਉਣਾ ਚਾਹੀਦਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੇ ਤੇ ਜਿਹੜੇ ਦੋਸ਼ ਲੱਗੇ ਨੇ ਉਹ ਦੋਸ਼ ਤੇ ਪਤਾ ਲੱਗੇ ਨਾ ਵੀ ਆਖਰ ਸੱਚਾਈ ਕੀ ਹੈ, ਉਹ ਦੋਸ਼ਾਂ ਦੇ ਵਿੱਚ ਸੱਚਾਈ ਕੀ ਹੈ, ਸਰਕਾਰਾਂ ਸੱਚੀਆਂ ਰਹੀਆਂ ਜਾਂ ਬਿਕਰਮ ਸਿੰਘ ਮਜੀਠੀਆ ਅੱਜ ਵੀ ਸੱਚੇ ਨੇ।
ਹੂੰ
ਲੋਕ ਸੱਚ ਜਾਣਨਾ ਚਾਹੁੰਦੇ ਇਸ ਇਸ਼ੂ ਦੇ ਵਿੱਚ ਵੀ, ਔਰ ਕਿਉਂਕਿ ਉਹਨਾਂ ਦੇ
ਹੂੰ ਹੂੰ
ਜਿਹੜੇ ਦੋਸ਼ ਲੱਗੇ ਜਗਦੀਸ਼ ਸਿੰਘ ਭੋਲਾ ਹੋਣਾਂ ਨੇ ਲਾਏ, ਫਿਰ ਉਹ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ aam aadmi party ਨੇ, congress party ਨੇ ਬੜੀ ਸਿਆਸਤ ਕੀਤੀ ਹੈ।
ਹੂੰ
ਤੇ ਇਸ ਕਰਕੇ ਹਰ ਚੀਜ਼ ਦਾ ਇੱਕ ਅੰਤ ਹੋਣਾ ਚਾਹੀਦਾ ਨਾ। ਆਪਾਂ ਇਹ ਤਾਂ ਨਹੀਂ ਹੈ ਕਿ ਸਿਆਸਤ ਕਰਦੇ ਰਵਾਂਗੇ ਇਸ ਮਸਲੇ ਦੇ ਵਿੱਚ, ਕਿਉਂਕਿ ਦੇਸ਼ ਦੇ ਅੰਦਰ ਅਜਿਹੇ ਬਹੁਤ ਸਾਰੇ ਮਸਲੇ ਨੇ, ਉਹਨਾਂ ਦਾ ਅੰਤ ਹੋਣਾ ਚਾਹੀਦਾ।
ਹੂੰ
ਮੰਨ ਲਓ ਰਾਮ ਮੰਦਿਰ ਸੀ, ਅਯੋਧਿਆ ਬਾਬਰੀ ਮਸਜਿਦ ਢਾਹ ਕੇ ਰਾਮ ਮੰਦਿਰ ਬਣ ਗਿਆ, ਉਹ ਮੁੱਦਾ ਖਤਮ ਹੋ ਗਿਆ।
ਹੂੰ ਹੂੰ
84 ਸਿੱਖ ਕਤਲੇਆਮ ਆ, ਉਹਨੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ, ਉਹਨਾਂ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ, ਚਾਹੇ ਉਹ ਜਗਦੀਸ਼ ਟਾਈਟਲਰ ਹੈ, ਚਾਹੇ ਅਚਲ ਭਗਤ ਸਨ ਜਾਂ ਹੋਰ ਵੀ ਜਿਹੜੇ ਲੋਕ ਨੇ, ਤੇ ਉਹ ਮੁੱਦਾ ਖਤਮ ਹੋ ਜਾਣਾ ਸੀ।
ਹੂੰ
ਬਰਗਾੜੀ ਕਾਂਡ, ਬਹਿਬਲ ਗੋਲੀ ਕਾਂਡ, ਉਹ ਸਾਰੇ ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹ ਮੁੱਦਾ ਹੱਲ ਹੋਣਾ। ਇੱਦਾਂ ਬਿਕਰਮ ਸਿੰਘ ਮਜੀਠੀਆ ਦੇ ਜਿੰਨੇ ਵੀ ਇੱਦਾਂ ਦੇ ਸੀਰੀਅਸ ਮਸਲੇ ਹੈ, ਉਹ ਕਿਤੇ ਨਾ ਕਿਤੇ ਤੇ ਕਿਸੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਨਾ। ਐਵੇਂ ਤੇ ਲੰਮੇ ਤੁਸੀਂ ਇਸ ਮੁੱਦੇ ਨੂੰ ਘਸੀੜਦੇ ਜਾਓਗੇ।
ਹੂੰ
ਹੁਣ ਸਵਾਲ ਹੈ, congress party ਵਾਲੇ ਪਰਚਾ ਦਰਜ ਹੋ ਗਿਆ, ਉਹ ਜੇਲ੍ਹ 'ਚ ਵੀ ਜਾਏ ਬਿਕਰਮ ਸਿੰਘ ਮਜੀਠੀਆ।
ਹੂੰ
ਹੁਣ 5 ਮਹੀਨੇ ਬਾਅਦ SIT ਦੁਬਾਰਾ ਜਾਗਦੀ ਆ, ਪੰਜਾਬ ਸਰਕਾਰ ਦੁਬਾਰਾ ਜਾਗਦੀ ਆ। ਪਹਿਲਾਂ congress party ਵੇਲੇ ਪਰਚਾ ਦਰਜ ਹੁੰਦਾ, ਹੁਣ SIT ਬਣਦੀ ਹੈਗੀ ਹੈ, ਕਿਉਂਕਿ SIT ਦੇ ਮੁਖੀ ਵੀ ਬਦਲਦੇ ਜਾ ਰਹੇ ਨੇ। ਹੁਣ ਜਿਹੜੇ mukhwinder singh chhina, ਉਹਨਾਂ ਦੀ ਰਿਟਾਇਰਮੈਂਟ ਹੋ ਗਈ ਆ।
ਜੀ
ਕੱਲ੍ਹ ਉਹਨਾਂ ਦਾ 31 ਦਸੰਬਰ ਆਖਰੀ ਦਿਨ, ਕਿਉਂਕਿ 60 ਸਾਲ ਦੀ ਉਹਨਾਂ ਦੀ ਸਰਵਿਸ ਹੋ ਜੂਗੀ, ADGP rank ਤੋਂ ਰਿਟਾਇਰ ਹੋ ਗਏ ਨੇ। ਹੁਣ ਸਵਾਲ ਇਹ ਕਿ ਬਿਕਰਮ ਸਿੰਘ ਮਜੀਠੀਆ ਵੀ ਕੱਢ ਦੱਸੋ ਵੀ ਨਾ ਕੀ ਹੈ। ਸਰਕਾਰਾਂ ਇਸ ਮਸਲੇ ਦੀ ਖੂਬ ਸਿਆਸਤ ਕਰ ਰਹੀਆਂ ਨੇ। ਦੇਸ਼ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ ਪਤਾ ਲੱਗਣਾ ਚਾਹੀਦਾ ਕਿ ਹਾਂ, ਬਿਕਰਮ ਸਿੰਘ ਮਜੀਠੀਆ ਦੋਸ਼ੀ ਹੈ ਜਾਂ ਫਿਰ ਨਹੀਂ। ਔਰ ਦੂਜੀ ਗੱਲ ਹੈ ਕਿ ਹੁਣ SIT ਦੇ ਮੁਖੀ ਦੀ ਰਿਟਾਇਰਮੈਂਟ ਹੋ ਗਈ, ਹੁਣ ਪੰਜਾਬ ਸਰਕਾਰ ਨਵਾਂ ਕਿਹੜਾ IPS officer ਲਾਉਂਦੇ ਨੇ। ਔਰ ਜਿਵੇਂ ਬਿਕਰਮ ਸਿੰਘ ਮਜੀਠੀਆ ਹੋਣੀ ਕਹਿ ਰਹੇ ਨੇ ਕਿ ਹੁਣ ਹੋਰ ਕਿਸੇ ਅਫਸਰ ਨੂੰ ਨਾ ਲਾਉਣ, ਖੁਦ ਹੀ ਪੰਜਾਬ ਦੇ ਮੁੱਖ ਮੰਤਰੀ Bhagwant Mann ਇਸ SIT ਦੇ ਚੇਅਰਮੈਨ ਬਣ ਜਾਣ।
ਹੂੰ
ਹੁਣ ਕਿਉਂਕਿ ਪਹਿਲਾਂ ਉਹਨਾਂ ਨੂੰ ਬੁਲਾਇਆ ਸੀ, ਫਿਰ 30 ਤਰੀਕ ਨੂੰ ਬੁਲਾ ਲਿਆ।
ਜੀ
ਔਰ ਹਾਲਾਂਕਿ ਅੱਜ ਸ਼ਨੀਵਾਰ ਹੈ, ਵੈਸੇ ਲਾਜ਼ਮੀ ਤੌਰ ਤੇ ਸ਼ਨੀ ਤੇ ਐਤਵਾਰ ਦਫ਼ਤਰਾਂ ਦੇ ਕੰਮਕਾਜ ਬੰਦ ਹੁੰਦੇ ਨੇ, ਛੁੱਟੀ ਹੁੰਦੀ ਨੇ, ਪਰ ਅੱਜ ਉਹਨਾਂ ਨੂੰ ਛੁੱਟੀ ਵਾਲੇ ਦਿਨ ਵੀ ਬੁਲਾ ਲਿਆ।
ਜੀ ਜੀ
ਇਹਦਾ ਮਤਲਬ ਆ ਕਿ SIT ਤੇ ਕਿੰਨਾ ਦਬਾਅ ਹੋਊਗਾ ਸਰਕਾਰ ਦਾ, ਜਾਂ ਕਿੰਨਾ ਪ੍ਰੈਸ਼ਰ ਹੋਊਗਾ, ਜਾਂ ਉਹ ਨੇ ਜਿਹੜਾ ਹੁਕਮ ਕਿ ਤੁਸੀਂ ਨਹੀਂ ਸ਼ਨੀਵਾਰ ਵੀ ਤਲਬ ਕਰੋ।
ਹੂੰ ਹੂੰ
ਇਹਦਾ ਮਤਲਬ ਹੈ ਕਿ ਸਰਕਾਰਾਂ ਹੁਣ ਛੁੱਟੀ ਵਾਲੇ ਦਿਨ ਵੀ ਕੰਮ ਕਰਦੀਆਂ ਨੇ, ਇਹ ਇੱਕ ਆਪਣੇ ਆਪ 'ਚ ਹੀ ਹੈ।
ਜੀ
ਔਰ ਹੁਣ ਸਵਾਲ ਇਸ ਮਸਲੇ ਦੇ ਜਿਵੇਂ ਬਿਕਰਮ ਸਿੰਘ ਮਜੀਠੀਆ, ਕਿਉਂਕਿ ਉਹਨਾਂ ਨੂੰ ਪਤਾ, ਉਹ ਵਾਰ-ਵਾਰ ਕਹਿ ਸਕਦੇ ਕਿ ਹਿੱਕ ਤੇ ਥਾਪੀ ਵੀ ਮਾਰ ਰਹੇ ਨੇ, ਪੱਟ ਤੇ ਵੀ ਥਾਪੀ ਮਾਰ ਰਹੇ ਨੇ ਕਿ ਜਿੰਨੀ ਮਰਜ਼ੀ ਤੁਹਾਡਾ ਜ਼ੋਰ ਲਾਉਣਾ ਲਾ ਲਓ, ਜਿੰਨੀ ਤੁਹਾਡੇ 'ਚ ਵਾਹ ਪੇਸ਼ ਆ ਉਹ ਲਗਾਓ।
ਜੀ
ਤੇ ਨਾਲ ਤੋਂ ਅਰਵਿੰਦ ਕੇਜਰੀਵਾਲ ਨੂੰ ਵੀ ਹੌਸਲਾ ਦਿੰਦੇ ਕਿ ਮਿੱਤਰਾ ਕਿਉਂ ਡਰਦਾ ਹੈਗਾ, 3 ਜਨਵਰੀ ਨੂੰ ਤੁਹਾਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਬੁਲਾਇਆ, ਆਪਾਂ ਇਕੱਠੇ ਚੱਲਾਂਗੇ, ਜੇ ਤੁਹਾਡੀ ਪੰਜਾਬ ਦੀ ਸਰਕਾਰ ਨੇ ਮੈਨੂੰ ਦੁਬਾਰਾ ਨਾ ਬੁਲਾਇਆ।
ਜੀ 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 ਹੂੰ
ਹੁਣ ਸਵਾਲ ਇਸ ਮਸਲੇ ਦੇ ਵਿੱਚ, ਚਲੋ ਪੋਲੀਟੀਕਲ ਸਟੇਟਮੈਂਟਾਂ ਚੱਲਦੀਆਂ ਰਹਿੰਦੀਆਂ ਨੇ, ਪਰ ਘੱਟੋ ਘੱਟ ਇਸ ਮਸਲੇ ਦਾ ਵੀ ਤੇ ਦੀ ਐਂਡ ਹੋਣਾ ਚਾਹੀਦਾ ਨਾ, ਦਾ ਐਂਡ ਹੋਣਾ ਚਾਹੀਦਾ ਨਾ, ਉਹ ਕਦੋਂ ਹੋਏਗਾ, ਪਤਾ ਲੱਗੇ ਕਿ ਬਿਕਰਮ ਸਿੰਘ ਮਜੀਠੀਆ ਦਾ ਦੋਸ਼ ਹੈ ਜਾਂ ਨਹੀਂ ਹੈ।
ਜੀ ਜੀ
ਉਹ ਬੜੀ ਜ਼ਰੂਰੀ ਇਸ ਮਸਲੇ ਦੇ ਵਿੱਚ ਹੈ, ਕਿਉਂਕਿ ਸਿਆਸਤ ਜਿਹੜੀ ਹੋਣੀ ਚਾਹੀਦੀ ਆ ਉਹ ਕਿਸ ਲੈਵਲ ਤੇ ਹੋਣੀ ਚਾਹੀਦੀ ਹੈ, ਕਿਸ ਹੱਦ ਤੱਕ ਹੋਣੀ ਚਾਹੀਦੀ ਹੈ, ਹਰ ਇੱਕ ਚੀਜ਼ ਦਾ ਅੰਤ ਤੇ ਹੋਣਾ ਚਾਹੀਦਾ ਨਾ।
ਹੂੰ
ਹੁਣ ਇਸ
ਕਿਉਂਕਿ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਜੇਕਰ ਕੋਈ ਸੱਤਾ ਧਿਰ ਵੱਲੋਂ ਆਪਣੀ ਆਪੋਜੀਸ਼ਨ ਦੇ ਕਿਸੇ ਵੀ ਲੀਡਰ ਨੂੰ, ਚਾਹੇ ਉਹ MLA ਹੈ ਨਹੀਂ ਹੈ, ਜੇ ਇਸ ਤਰੀਕੇ ਦੇ ਨਾਲ ਲਮਕਾਇਆ ਜਾਵੇਗਾ, ਕੱਲ੍ਹ ਨੂੰ ਉਹਨਾਂ ਦੀ ਕਿਸੇ ਹੋਰ ਦੀ ਸੱਤਾ ਆਉਂਦੀ ਹੈ, ਫਿਰ ਅੱਜ ਵਾਲਿਆਂ ਨੂੰ ਵੀ ਖਮਿਆਜੇ ਕੱਲ੍ਹ ਨੂੰ ਭੁਗਤਣੇ ਪੈ ਸਕਦੇ ਆ।
ਦੇਖੋ, ਇੱਕ ਸਭ ਤੋਂ ਵੱਡੀ ਗੱਲ ਹੈ ਕਿ ਸੱਤਾ ਤੇ ਕਿਸੇ ਦੇ ਹੁੰਦੀ, ਸੱਤਾ ਤੇ ਸਮੇਂ ਦੇ ਨਾਲ ਬਦਲਦੀ ਰਹਿੰਦੀ ਹੈ। ਸੱਤਾ ਤੇ ਕਿਸੇ ਨੇ ਵਸੀਅਤ ਤੇ ਹੈ ਨਹੀਂ ਇਹ ਸੱਤਾ।
ਹੂੰ
ਸੱਤਾ ਕੌਣ ਦਿੰਦੇ ਨੇ?
ਜੀ।
ਲੋਕ ਦਿੰਦੇ ਨੇ, ਲੋਕ ਚੁਣਦੇ ਨੇ।
ਹੂੰ
ਇਸ ਵਾਰ ਜਿਵੇਂ 92 MLA ਚੁਣਨੇ aam aadmi party ਦੇ, ਜੇ ਅੱਜ ਇਹ ਸਰਕਾਰ ਗਲਤ ਕਰ ਰਹੀ ਹੈ ਲੋਕਾਂ ਦੇ ਨਾਲ, ਹੋ ਸਕਦਾ ਕੱਲ ਨੂੰ ਦੂਜੀਆਂ ਸਰਕਾਰਾਂ ਇਹਨਾਂ ਦੇ ਨਾਲ ਵੀ ਕਰਨਾ ਨਾ। ਇਹ ਤੇ ਹੈ ਹੀ ਹੈ।
ਹੂੰ
ਕਿਸੇ ਸਿਆਣੇ ਕਹਿੰਦੇ ਕਿਸੇ ਵੇਲੇ ਦਾਦੇ ਦੀਆਂ, ਕਿਸੇ ਵੇਲੇ ਪੋਤੇ ਦੀਆਂ, ਹਨਾ, ਜਾਂ ਇਹ ਵੀ ਕਹਿੰਦੇ ਨੇ ਕਿ ਕਿਸੇ ਵੇਲੇ ਹੱਥ ਨਾਲ ਦਿੱਤੀਆਂ ਗੰਢਾਂ ਮੂੰਹ ਦੇ ਨਾਲ ਖੋਲਣੀਆਂ ਪੈਂਦੀਆਂ ਨੇ, ਉਹ ਵੀ ਹੋ ਜਾਂਦਾ ਹੈਗਾ।
ਹੂੰ
ਉਹ ਸਵਾਲ ਇਸ ਮਸਲੇ 'ਚ ਬਿਕਰਮ ਸਿੰਘ ਮਜੀਠੀਆ ਹੋਣਾ ਦਾ ਕਿ SIT ਨੂੰ ਛੁੱਟੀ ਵਾਲੇ ਦਿਨ ਬੁਲਾਉਣਾ ਪਿਆ, ਇਹ ਵਜ੍ਹਾ ਕੀ ਹੈ? ਹਾਲਾਂਕਿ ਚਰਚਾ ਹੈ ਸ਼ਾਇਦ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲੈਂਦੇ ਹੈਗੇ, ਪਰ ਜਿਸ ਹਿਸਾਬ ਦੇ ਨਾਲ ਬਿਕਰਮ ਸਿੰਘ ਮਜੀਠੀਆ ਉਹਨਾਂ ਕੋਲ ਦਸਤਾਵੇਜ਼ ਨੇ, ਜਾਂ ਜਿਵੇਂ ਉਹ ਹਾਈ ਕੋਰਟ ਦਾ ਰੈਫਰੈਂਸ ਦੇ ਰਹੇ ਨੇ, ਕਿਉਂਕਿ ਜਿਹੜੇ 25-26 ਪੇਜ ਦੀ ਜਿਹੜੀ ਉਹਨਾਂ ਨੂੰ ਬੇਲ ਮਿਲੀ ਹੋਈ ਹੈ ਉਹਦੇ 'ਚ ਬਹੁਤ ਕੁਝ ਆ।
ਜੀ ਜੀ
ਹਾਲਾਂਕਿ ਕਈ ਉਹ ਜੇ ਅਫਸਰਾਂ ਨੇ ਲਾਜ਼ਮੀ ਤੌਰ ਤੇ SIT ਦੇ ਕਈ ਮੈਂਬਰਾਂ ਨੇ ਪੜ੍ਹੀ ਹੋਊਗੀ, ਜਿਹੜੇ ਵੀ SIT ਦੇ ਮੈਂਬਰ ਹੋਣਗੇ ਜਿਨ੍ਹਾਂ ਨੇ 25 ਪੇਜ ਦਾ ਹਾਈ ਕੋਰਟ ਦੇ ਆਰਡਰ ਪੜ੍ਹੇ ਹੋਣਗੇ ਨਾ, ਉਹ ਪੜ੍ਹਨ ਤੋਂ ਬਾਅਦ ਕੋਈ ਐਵੇਂ ਕੱਚੇ ਪੈਰੀ ਕੱਚੇ ਕਹਿ ਸਕਦੇ ਕਿ ਤਿਆਰੀ ਨਾਲ ਹੱਥ ਨਹੀਂ ਪਾ ਸਕਦਾ ਹੈਗਾ।
ਜੀ
ਪਰ ਹੁਣ ਜਿਵੇਂ ਬਿਕਰਮ ਸਿੰਘ ਮਜੀਠੀਆ ਹੋਣਾ ਕਿ ਜੇ ਮੈਨੂੰ ਫੜਨਾ ਹੈਗਾ ਤੇ ਹੋਰ ਬਥੇਰੇ ਸਰਕਾਰ ਕੋਲ ਢਕਵੰਜ ਹੁੰਦੇ ਨੇ, ਫੜਿਆ ਜਾ ਸਕਦਾ।
ਜੀ ਜੀ
ਪੁਕਾਰ ਸਿੰਘ ਨਵਾਂ ਵਿੱਚ ਐਪੀਸੋਡ ਆ ਗਿਆ, ਐਡਵੋਕੇਟ ਵੇਰਕਾ ਨਵਾਂ ਉਹਦੇ ਚ ਐਪੀਸੋਡ ਆ ਗਿਆ।
ਹੂੰ ਜੀ
ਪਰ ਇਸ ਮਸਲੇ ਦੇ ਵਿੱਚ ਹੋਣਾ ਚਾਹੀਦਾ ਕਿ ਬੜੇ ਸਾਲ ਹੋ ਗਏ ਨੇ ਇਸ ਮਸਲੇ ਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਆ ਜੀ ਨਸ਼ੇ ਦਾ ਤਸਕਰ ਆ ਜੀ, ਇਹ ਆ ਉਹ ਆ, ਤੇ ਲੋਕਾਂ ਨੂੰ ਕਿਉਂਕਿ ਕੋਰਟਾਂ ਦੱਸਦੀਆਂ ਨੇ, ਕੋਰਟਾਂ ਪ੍ਰਵਾਨ ਕਰਦੀਆਂ ਕਿ ਆਖਰ ਕੌਣ ਬੰਦਾ ਕਿਹੜਾ ਦੋਸ਼ੀ ਆ।
ਜੀ
ਜਿਹੜੀਆਂ ਸਰਕਾਰਾਂ ਦੇ ਵਿੱਚ ਜਦ ਤੱਕ ਕੋਈ ਰਿਜ਼ਲਟ ਨਹੀਂ ਆਉਂਦਾ ਨਾ, ਤਦ ਤੱਕ ਤੇ ਦੋਸ਼ ਨੇ, ਤੇ ਦੋਸ਼ਾਂ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਬੇਲ ਮਿਲੀ ਹੋਈ ਹੈ, ਹਾਈ ਕੋਰਟ ਵੱਲੋਂ ਬੇਲ ਮਿਲੀ ਹੈ, 25-27 ਪੇਜ ਦੇ ਆਰਡਰ ਨੇ।
ਜੀ
ਇਸ ਮਸਲੇ ਦੇ ਵਿੱਚ ਹੁਣ ਸਵਾਲ ਹੈ ਕਿ ਕੀ ਇਹ ਇਸ਼ਾਰਾ ਸੀ ਬਿਕਰਮ ਸਿੰਘ ਮਜੀਠੀਆ ਨੂੰ ਕਿ ਜਿਵੇਂ ਤੁਸੀਂ ਸਰਕਾਰ ਦੇ ਖਿਲਾਫ ਬੋਲ ਰਹੇ ਹੋ, ਜਿਵੇਂ ਬਿਕਰਮ ਸਿੰਘ ਮਜੀਠੀਆ ਜਾਂ ਸਮੁੱਚਾ ਅਕਾਲੀ ਦਲ ਕਹਿ ਰਿਹਾ ਹੈਗਾ ਕਿ ਆਪੋਜੀਸ਼ਨ ਦੇ ਉਹਨਾਂ ਲੀਡਰਾਂ ਨੂੰ ਸਰਕਾਰ ਡਰਾਵੇ ਦੇ ਰਹੀ ਹੈ, ਜਾਂ ਮੁੱਖ ਮੰਤਰੀ ਦੇ ਦਫ਼ਤਰ ਵਰਤੇ ਜਾ ਰਹੇ ਨੇ, ਜਾਂ ਉਹਨਾਂ ਦੇ OSD ਦੇ ਜਿੰਮੇ ਰੋਲ ਆ ਰਿਹਾ, ਉਸ ਮਸਲੇ ਦੇ ਵਿੱਚ ਤੇ ਇਹੀ ਹੈ ਕਿ ਵਿਰੋਧੀ ਚੁੱਪ ਕਰ ਜਾਣ।
ਜੀ ਹੂੰ
ਪਰ ਵਿਰੋਧੀ ਜੇ ਚੁੱਪ ਕਰ ਗਏ ਹੈਗੇ ਤੇ ਫਿਰ ਤੇ ਸਿਸਟਮ ਹੀ ਕੋਲੈਪਸ ਹੋ ਜਾਏਗਾ ਨਾ। ਇੱਕ ਚੰਗੀ ਸਰਕਾਰ ਚਲਾਉਣ ਵਾਸਤੇ ਆਪੋਜੀਸ਼ਨ ਦਾ ਬੜਾ ਹੋਣਾ ਬੜਾ ਜ਼ਰੂਰੀ ਆ।
ਜੀ
ਕਹਿ ਸਕਦੇ ਕਿ ਲੋਕਤੰਤਰ ਦੇ ਦੋ ਪਹੀਏ ਨੇ, ਇੱਕ ਸਰਕਾਰ ਤੇ ਇੱਕ ਆਪੋਜੀਸ਼ਨ, ਤੇ ਜੇ ਸਰਕਾਰ ਆਪੋਜੀਸ਼ਨ ਆਪਸ ਦੇ ਵਿੱਚ ਹੀ ਮਿਲ ਗਏ ਫਿਰ ਤੇ ਸਿਸਟਮ ਤਬਾਹ ਹੋ ਜਾਊਗਾ ਨਾ।
ਜੀ।
ਇਸ
ਇਸੇ ਦੇ ਵਿੱਚ ਮੈਂ ਤੁਹਾਡੀ ਗੱਲ ਟੋਕ ਰਿਹਾ, ਇਸੇ ਦੇ ਨਾਲ ਜੁੜੀ ਇੱਕ ਗੱਲ ਹੈ ਕਿ ਜਿੱਥੇ ਸੱਤਾ ਵਾਲੀ ਧਿਰ ਹੈ ਜਿਹੜੀ ਉਹ ਰੋਕ ਰਹੀ ਹੈ ਆਪੋਜੀਸ਼ਨ ਦੇ ਕੁਝ ਲੀਡਰਾਂ ਨੂੰ, ਇਸ ਤਰ੍ਹਾਂ ਦੀਆਂ ਸਵਾਲ ਖੜੇ ਹੋ ਰਹੇ ਆ, ਪਰ ਇੱਕ ਲੀਡਰ ਐਸਾ ਹੈ ਕਾਂਗਰਸ ਦਾ, ਨਵਜੋਤ ਸਿੰਘ ਸਿੱਧੂ, ਜਿਹੜੇ ਉਹ ਕਹਿ ਰਹੇ ਆ ਕਿ ਸੱਤਾ ਨੇ ਤਾਂ ਕੀ ਰੋਕਣਾ, ਮੈਨੂੰ ਆਪਦੇ ਹੀ ਰੋਕਣ ਤੇ ਲੱਗੇ ਹੋਏ ਆ ਕਿ ਪੰਜਾਬ ਦੇ ਮੁੱਦੇ ਹੀ ਨਾ ਚੁੱਕੇ ਜਾਣ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਨਵਜੋਤ ਸਿੰਘ ਸਿੱਧੂ ਹੋਣੀ, ਕਿਉਂਕਿ ਕਾਂਗਰਸ ਪਾਰਟੀ ਦੇ ਨੇਤਾ ਬੇਬਾਕ ਨੇ, ਧੜਕਾ ਪੰਜਾਬ ਦੀ ਗੱਲ ਕਰਦੇ ਨੇ, ਉਹ ਕਹਿ ਰਹੇ ਕਿ ਮੈਂ ਨਿਕਲਣਾ ਚਾਹੁੰਦਾ, ਮੈਂ ਪੰਜਾਬ ਦੇ ਮਸਲਿਆਂ ਤੇ ਗੱਲ ਕਰਨਾ ਚਾਹੁੰਦਾ, ਮੈਂ ਲੋਕਾਂ ਨੂੰ ਮਿਲਣਾ ਚਾਹੁੰਦਾ, ਲੇਕਿਨ ਮੈਨੂੰ ਹੱਥ ਬੰਨ੍ਹ ਤੇ ਮੈਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਮੈਨੂੰ ਬੰਨਿਆ ਜਾ ਰਿਹਾ ਹੈਗਾ, ਮੇਰੀਆਂ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਹੈਗੀਆਂ। ਪਰ ਜੇ ਕਾਂਗਰਸ ਪਾਰਟੀ ਨਹੀਂ ਬੋਲੂਗੀ ਤੇ ਫਿਰ ਤੁਹਾਨੂੰ ਲੋਕ ਕਿਉਂ ਸੁਣਨਗੇ?
ਹੂੰ
ਕਿਉਂਕਿ ਇਸ ਟਾਈਮ ਪੰਜਾਬ ਦੀ ਜਨਤਾ ਨੇ ਤੁਹਾਨੂੰ ਕੀ, ਤੁਹਾਨੂੰ ਆਪੋਜੀਸ਼ਨ ਦੀ ਜ਼ਿੰਮੇਵਾਰੀ ਦਿੱਤੀ ਹੈ, ਤੇ ਜੇ ਤੁਸੀਂ ਆਪੋਜੀਸ਼ਨ ਦੀ ਜ਼ਿੰਮੇਵਾਰੀ ਨਹੀਂ ਨਿਰਪੱਖ ਤੌਰ ਤੇ ਲੋਕਾਂ ਦੇ ਮਸਲਿਆਂ ਨੂੰ ਧਿਆਨ ਵਿੱਚ ਰੱਖਦੇ ਹੋ ਨਹੀਂ ਉਠਾਓਗੇ, ਤੇ ਫਿਰ ਤੇ ਤੁਹਾਡਾ ਸਿਆਸਤ ਹੀ ਛੱਡ ਦੇਣੀ ਚਾਹੀਦੀ ਨਾ।
ਹੂੰ ਜੀ
ਤੇ ਇਹਦਾ ਮਤਲਬ ਕਿ ਤੁਸੀਂ ਸਰਕਾਰ ਨਾਲ ਮਿਲ ਗਏ ਹੋ।
ਹੂੰ
ਹੁਣ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਮਸਲਿਆਂ ਦੀ ਗੱਲ ਕਰਨਾ ਚਾਹੁੰਦੇ, ਪਰ ਜਿਹੜੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਆਪਣੇ ਹੀ ਲੀਡਰਾਂ ਤੇ, ਆਪਣੇ ਹੀ ਸਾਥੀਆਂ ਤੇ, ਉਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਕਿਹੜੇ ਸਾਥੀ ਨੇ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਨਵਜੋਤ ਸਿੰਘ ਸਿੱਧੂ ਨੂੰ ਕਹਿੰਦੇ ਕਿ ਚੁੱਪ ਕਰਕੇ ਬੈਠੇ ਰਹੋ।
ਜੀ ਹੂੰ ਹੂੰ ਜੀ
ਕਿਉਂਕਿ ਪਿੱਛੇ ਜਿਹੜੀ ਮੀਟਿੰਗ ਹੋਈ ਜਿਹਦੇ ਚ ਰਾਹੁਲ ਗਾਂਧੀ ਸੀ, ਮੱਲਿਕਾਰਜੁਨ ਖੜਗੇ ਸੀ, ਜਾਂ ਜਿਹੜੇ ਨਵੇਂ ਪੰਜਾਬ ਪਾਰਟੀ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਹਨ, ਉਹਦੇ ਚ ਵੀ ਇਹੀ ਚੀਜ਼ ਪੱਖ ਹੋਈ ਨੇ ਕਿ ਮਰਿਆਦਾ ਦੇ ਵਿੱਚ ਜਾਂ ਸਿਰਫ ਪ੍ਰਧਾਨ ਹੀ ਬੋਲੂਗਾ ਜਾਂ ਐਲਓਪੀ ਬੋਲੂਗਾ।
ਹੂੰ ਜੀ
ਤੇ ਜੇ ਪ੍ਰਧਾਨ ਐਲਓਪੀ ਬੋਲੂਗਾ ਤੇ ਜਨਤਾ ਨੂੰ ਪਤਾ ਸਾਰੀ ਨੂੰ ਵੀ ਕੌਣ ਕਿੰਨਾ ਬੋਲਦਾ, ਕੌਣ ਕਿੰਨੇ ਮਸਲੇ ਉਠਾ ਰਹੇ ਨੇ।
ਹੂੰ
ਹੁਣ ਨਵਜੋਤ ਸਿੰਘ ਸਿੱਧੂ ਦਾ ਦਰਦ ਨਹੀਂ ਕਹਿ ਸਕਦੇ, ਨਵਜੋਤ ਸਿੰਘ ਸਿੱਧੂ ਦਾ ਨਹੀਂ, ਉਹ ਪੰਜਾਬ ਦਾ ਦਰਦ ਲੱਗਦਾ, ਕਿਉਂਕਿ ਨਵਜੋਤ ਸਿੰਘ ਸਿੱਧੂ ਉਦੋਂ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਬੋਲਦੇ ਰਹੇ, ਜਦ ਉਹ ਬੀਜੇਪੀ ਦੇ ਲੀਡਰ ਸੀ ਉਦੋਂ ਵੀ ਉਹ ਪੰਜਾਬ ਦੀ ਗੱਲ ਕਰਦੇ ਰਹੇ ਨੇ।
ਜੀ
ਜਿਹੜਾ ਬੰਦਾ ਪੰਜਾਬ ਦੀ ਗੱਲ ਕਰਨਾ ਚਾਹੁੰਦਾ, ਜਿਹੜਾ ਪੰਜਾਬ ਦੇ ਮਸਲੇ ਉਠਾਉਣਾ ਚਾਹੁੰਦਾ, ਜਿਹੜਾ ਕਹਿੰਦਾ ਕਿ ਪੰਜਾਬ ਇੱਕ ਸੱਜਰਾ ਪੰਜਾਬ ਹੋਵੇ, ਇੱਕ ਨਵਾਂ ਪੰਜਾਬ ਹੋਵੇ, ਇੱਕ ਵਿਕਸਿਤ ਪੰਜਾਬ ਹੋਵੇ ਨਾ, ਤੇ ਉਹ ਅੱਜ ਜੇ ਪੰਜਾਬ ਦੇ ਬਾਰੇ ਕੋਈ ਪੰਜਾਬੀ ਫਿਕਰਮੰਦ ਨਹੀਂ ਹੋਊਗਾ, ਜੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਜੇ ਪੰਜਾਬ ਦੇ ਪ੍ਰਤੀ ਫਿਕਰਮੰਦ ਨਹੀਂ ਹੋਊਗਾ, ਤੇ ਪੰਜਾਬ ਦੇ ਲੋਕਾਂ ਨੂੰ ਇਹੋ ਜਿਹੀਆਂ ਪਾਰਟੀਆਂ ਨੂੰ ਜਾਂ ਇਹੋ ਜਿਹੇ ਲੀਡਰਾਂ ਨੂੰ ਚੱਟਣਾ ਹੈਗਾ, ਫਿਰ ਤਾਂ ਲੋਕ ਨਵੇਂ ਨਵੇਂ ਨੂੰ ਮੌਕਾ ਦੇਣਗੇ।
ਜੀ ਜੀ ਜੀ
ਔਰ ਸਭ ਤੋਂ ਵੱਡੀ ਗੱਲ ਹੈ ਕਿ ਅਗਰ ਪੰਜਾਬ ਦੀ ਕੋਈ ਗੱਲ ਕਰਨਾ ਚਾਹੁੰਦਾ ਨਹੀਂ ਤਾਂ ਪੰਜਾਬ ਦੀ ਜਨਤਾ ਦੀ ਗੱਲ ਆ, ਪੰਜਾਬ ਦੇ ਆਵਾਮ ਦੀ ਗੱਲ ਆ।
ਹੂੰ
ਤੇ ਪੰਜਾਬ ਦੀ ਇਸ ਸਮੇਂ ਸਥਿਤੀ ਦੇਖ ਲਓ ਨਾ ਕਿਸ ਪਾਸੇ ਜਾ ਰਿਹਾ।
ਹੂੰ
ਅਸੀਂ ਉੱਦਾਂ ਹੀ ਜਿਹਨੇ ਮਾਫੀਏ ਉੱਦਾਂ ਹੀ ਚੱਲ ਰਹੇ ਨੇ, ਪੰਜਾਬ ਨੂੰ ਉੱਦਾਂ ਹੀ ਲੁੱਟਿਆ ਜਾ ਰਿਹਾ, ਪੰਜਾਬ ਨੂੰ ਉੱਦਾਂ ਹੀ ਕੁੱਟਿਆ ਜਾ ਰਿਹਾ ਹੈਗਾ।
ਹੂੰ ਹੂੰ
ਤੇ ਫਿਰ ਜੇ ਕੋਈ ਕਾਂਗਰਸ ਪਾਰਟੀ ਦੇ ਲੀਡਰ, ਅੱਧੇ ਤੇ ਸਾਰੀ ਦੁਨੀਆ ਨੂੰ ਪਤਾ ਕਿ ਡਰੇ ਹੋਏ ਨੇ।
ਹੂੰ
ਅੱਧਿਆਂ ਨੂੰ ਇਹ ਕਿ ਜੇ ਬੋਲਾਂਗੇ ਤੇ ਸਾਡੇ ਪਿੱਛੇ ਵਿਜੀਲੈਂਸ ਲੱਗ ਜੂਗੀ। ਹੁਣ ਪਿੱਛੇ ਜੇ ਇੱਕ ਟਾਈਮਜ਼ ਆਫ ਇੰਡੀਆ ਦੀ ਅਖਬਾਰ ਦੀ ਇੱਕ ਕਟਿੰਗ ਕਿਸੇ ਪਾਰਟੀ ਦੇ ਪ੍ਰੈਜ਼ੀਡੈਂਟ ਬਾਰੇ ਬੜੀ ਵਾਇਰਲ ਹੋ ਰਹੀ ਹੈ, ਤੇ ਉਹ ਸਾਰਾ ਮਸਲਾ ਹੈ ਕਿ ਹੁਣ ਉਸ ਮਸਲੇ ਦੇ ਵਿੱਚ ਜਾਂ ਤੇ ਤੁਸੀਂ ਸਿਆਸਤ ਕਰ ਲਓ ਜਾਂ ਫਿਰ ਕਮਜ਼ੋਰੀਆਂ ਕਰਕੇ ਤੁਸੀਂ ਮੱਥੇ ਟੇਕਦੇ ਰਹੋ, ਇਹ ਇੱਕ ਗੱਲ ਹੋ ਸਕਦੀ। ਹੁਣ ਇਸ ਮਸਲੇ ਦੇ ਵਿੱਚ ਜਿਹੜਾ ਨਵਜੋਤ ਸਿੰਘ ਸਿੱਧੂ ਹੋਣਾਂ ਦਾ ਦਰਦ ਛਲਕਿਆ, ਉਹ ਪੰਜਾਬ, ਮੈਨੂੰ ਲੱਗਦਾ ਪੰਜਾਬ ਦਾ ਦਰਦ, ਪੰਜਾਬ ਦਾ ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ MLA ਬਣ ਕੇ, ਪਾਰਟੀ ਦੇ ਪ੍ਰਧਾਨ ਬਣ ਕੇ, LOP ਬਣ ਕੇ, ਮੰਤਰੀ ਬਣ ਕੇ ਹੀ ਉਠਾ ਸਕਦੇ। ਇੱਕ ਪੰਜਾਬ 'ਚ ਇੱਕ ਪਿੰਡਾਂ 'ਚ ਬੈਠਾ ਇੱਕ ਸਰਪੰਚ ਪੰਚ ਵੀ ਪੰਜਾਬ ਦੀ ਗੱਲ ਕਰ ਸਕਦਾ, ਪੰਜਾਬੀ ਕੋਈ ਹੋਵੇ ਪੰਜਾਬ ਦੀ ਫਿਕਰ ਕਰ ਸਕਦਾ ਹੈਗਾ, ਕਿਉਂਕਿ ਸਾਡਾ ਦੇਖੋ ਬ੍ਰੇਨ ਵੀ ਸਾਡਾ ਬਾਹਰ, ਜਿਹੜਾ ਸਾਡਾ ਹੈਲਥ, ਸਾਡੀ ਵੈਲਥ, ਸਾਡੀ ਦੋਨੇ ਬਾਹਰ ਜਾ ਰਹੀ ਹੈ। ਅੱਗੇ ਪੰਜਾਬ ਦੀ ਪਛਾਣ ਕੀ ਹੁੰਦੀ ਸੀ ਕਿ ਪੰਜਾਬ ਪੈਸੇ ਪੱਖੋਂ ਬੜਾ ਵਧੀਆ ਸੂਬਾ, ਖੁਸ਼ਹਾਲ ਹੈ, ਤੇ ਪੰਜਾਬ ਦੀ ਜਵਾਨੀ। ਸਾਡੀ ਬ੍ਰੇਨ ਵੀ ਜਾ ਰਿਹਾ ਬਾਹਰ, ਸਾਡੀ ਪੈਸੇ ਵੀ ਜਾ ਰਹੇ, ਸਾਡੀ ਜਵਾਨੀ ਵੀ ਜਾ ਰਹੀ ਹੈ, ਸਭ ਕੁਝ ਜਾ ਰਿਹਾ। ਤੇ ਫਿਰ ਲੋਕ ਕਿਉਂ, ਫਿਰ ਲੋਕਾਂ ਇਹਨਾਂ ਲੋਕ ਜਿਹੜੇ ਲੀਡਰ ਨੇ ਫਿਰ ਇਹਨਾਂ ਵੱਲ ਕਿਉਂ ਲੋਕੀ ਝਾਕਣ? ਇਸ ਕਰਕੇ ਨਵਜੋਤ ਸਿੰਘ ਸਿੱਧੂ ਨੇ ਜੋ ਅੱਜ ਕਈ ਕਿਹਾ ਹੈਗਾ ਇਹ ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਲੋਕ ਸਭਾ ਚੋਣਾਂ ਸਿਰ ਤੇ ਨੇ, ਇਹ 2 ਮਹੀਨੇ ਹੋ ਗਏ ਨੇ, ਇਹ ਤੇ ਚਰਚਾ ਹੀ ਹੈ ਕਿ ਜਿੱਦਣ ਰਾਮ ਮੰਦਿਰ ਦਾ ਉਦਘਾਟਨ ਹੋ ਗਿਆ ਉਸ ਤੋਂ ਬਾਅਦ ਕਿਸੇ ਵੇਲੇ ਭਾਰਤ ਸਰਕਾਰ ਲੋਕ ਸਭਾ ਚੋਣਾਂ ਕਰਵਾ ਸਕਦੀ ਹੈ, ਕਿਉਂਕਿ ਬੀਜੇਪੀ ਨੂੰ ਲੱਗਦਾ ਕਿ ਇਸ ਸਮੇਂ ਦੇਸ਼ ਦੇ ਵਿੱਚ ਹਵਾ ਸਾਡੇ ਪ੍ਰਤੀ ਹੈ, ਉਹ ਕਿਤੇ ਵੀ ਕਰਵਾ ਸਕਦੇ।
ਜੀ। ਹੂੰ ਹੂੰ
ਤੇ ਪੰਜਾਬ ਕਾਂਗਰਸ ਆਪਣੇ ਲੀਡਰ ਜਿਹੜੇ ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ ਕਿ ਮੇਰੇ ਜਿਹੜੇ ਪਾਰਟੀ ਦੇ ਜਿਹੜੇ ਸਾਥੀ ਨੇ ਉਹ ਮੈਨੂੰ ਕਹਿੰਦੇ ਕਿ ਨਾ ਬੋਲੋ, ਪੰਜਾਬ ਦੇ ਮਸਲਿਆਂ ਦੀ ਨਾ ਗੱਲ ਕਰੋ। ਤੇ ਬਾਕੀ ਦੇਖ ਲਓ ਤੁਸੀਂ ਆਪ ਕਿ ਜਿਹੜੇ 18 ਇਸ ਟਾਈਮ congress party ਦੇ MLA ਨੇ ਉਹ ਕਿੰਨੇ ਬੋਲਦੇ ਨੇ, ਜਿਹੜੇ ਸਾਬਕਾ ਮੰਤਰੀ ਨੇ ਉਹ ਕਿੰਨੇ ਬੋਲਦੇ ਨੇ, ਤੇ ਜਿਹੜੇ ਕਾਂਗਰਸ ਪਾਰਟੀ ਦੇ ਸਾਬਕਾ MLA ਨੇ ਉਹ ਕਿੰਨੇ ਬੋਲਦੇ ਨੇ, ਉਹ ਸਾਰੀ ਦੁਨੀਆ ਨੂੰ ਪਤਾ ਹੈਗਾ।
ਹੂੰ ਹੂੰ
ਤੇ ਜੇ ਨਵਜੋਤ ਸਿੰਘ ਸਿੱਧੂ ਨੇ ਇੱਕ ਮਰਾਜ ਪਿੰਡ ਤੋਂ ਰੈਲੀ ਕੀਤੀ, ਉਸ ਤੋਂ ਬਾਅਦ ਉਹਦੀਆਂ ਰੈਲੀਆਂ ਬੰਦ ਕਰਵਾ ਦਿੱਤੀਆਂ ਗਈਆਂ, ਨੋਟਿਸ ਕੱਢ ਦਿੱਤੇ ਗਏ।
ਜੀ ਜੀ
ਜਿਹੜੇ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਸੀ ਕਈਆਂ ਨੂੰ ਟੈਲੀਫੋਨ ਕਰ ਦਿੱਤੇ ਹੈਗੇ ਕਿ ਕਾਂਗਰਸ ਪਾਰਟੀ 'ਚ ਰਹਿਣਾ ਕਿ ਜਾਂ ਨਵਜੋਤ ਸਿੰਘ ਸਿੱਧੂ ਦੇ ਨਾਲ ਰਹਿਣਾ ਹੈਗਾ।
ਹੂੰ
ਇਸ ਕਰਕੇ ਲੱਗਦਾ ਕਿ ਜਿਹੜਾ ਆਉਣ ਵਾਲਾ ਸਮਾਂ, ਜੇ ਕਾਂਗਰਸ ਪਾਰਟੀ ਇਦਾਂ ਹੀ ਆਪਣੇ ਲੋਕਾਂ ਨੂੰ ਹੀ ਚੁੱਪ ਕਰਾਉਂਦੀ ਰਹੀ ਹੈਗੀ ਤੇ ਫਿਰ ਕਾਂਗਰਸ ਪਾਰਟੀ ਵੀ ਘਰਾਂ 'ਚ ਬੈਠ ਕੇ ਚੁੱਪ ਕਰਦੇ, ਲੋਕਾਂ ਨੇ ਕਹਿਣਾ ਕਿ ਇਹੋ ਜਿਹੀ ਪਾਰਟੀ ਦਾ ਕੀ ਕਰਨਾ, ਜਿਹੜੇ ਲੋਕ ਮਸਲਿਆਂ ਦੇ ਨਹੀਂ ਬੋਲਦੇ, ਜੇ ਲੋਕਾਂ ਦੀ ਆਵਾਜ਼ ਲੋਕ ਨਹੀਂ ਗੱਲ ਕਰਦੇ, ਲੋਕਾਂ ਦੀ ਗੱਲ ਨਹੀਂ ਕਰਦੇ ਹੈਗੇ, ਜਾਂ ਬਹੁਤ ਸਾਰੀਆਂ ਪੰਜਾਬ ਵਿੱਚ ਅਜਿਹੀਆਂ ਦਰਪੇਸ਼ ਮੁਸ਼ਕਲਾਂ ਜਾਂ ਲੋਕ ਸਰੋਕਾਰ ਨੇ, ਤੇ ਜੇ ਕੋਈ ਕਾਂਗਰਸ ਪਾਰਟੀ ਬੋਲੂ ਹੀ ਨਹੀਂ ਤੇ ਫਿਰ ਇਹਨਾਂ ਨੂੰ ਕੀ ਕਹੋਗੇ ਕਿ ਇਹਨਾਂ ਕੋਲ ਕੋਈ ਇਹੋ ਜਿਹੀ ਸ਼ਕਤੀ ਆ ਜਾਣੀ ਹੈਗੀ ਹੈ ਕਿ ਇਹਨਾਂ ਦੀਆਂ 13 ਤੋਂ 13 ਸੀਟਾਂ ਆ ਜਾਣਗੀਆਂ ਕਿ ਆਪਣੇ ਮੂੰਹ ਸੀਲੋ, ਬੋਲੋ ਨਾ, ਪੰਜਾਬ ਦੇ ਮਸਲੇ ਜਾਂ ਲੋਕ ਸਰੋਕਾਰਾਂ ਦੀ ਗੱਲ ਨਾ ਕਰੋ ਤੇ ਪੰਜਾਬ ਦੀ ਜਨਤਾ ਤੁਹਾਨੂੰ ਵੋਟਾਂ ਪਾ ਦੇਗੀ।
ਜੀ ਹੂੰ ਹੂੰ ਹੂੰ
ਜਦ ਤੱਕ ਪੰਜਾਬ ਦੇ ਲੋਕਾਂ ਦੇ ਦਰਦ ਨੂੰ ਆਪਣਾ ਦਰਦ ਨਹੀਂ ਸਮਝੋਗੇ ਤੇ ਫਿਰ ਤੁਹਾਨੂੰ ਵੀ ਕਿਸੇ ਨੇ ਨਹੀਂ ਪੁੱਛਣਾ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਦੋ ਤਿੰਨ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਤੁਸੀਂ ਕੀ ਸਮਝਦੇ ਹੋ? ਆਪਣੀ ਆਪਣੀ ਰਾਏ ਵੀ ਕਮੈਂਟ ਬਾਕਸ ਦੇ ਜ਼ਰੀਏ ਸਾਂਝੀ ਕਰ ਸਕਦੇ ਹੋ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।